ਸ਼ੰਕਰ ਬਸਤੀ ਦੇ ਵਿੱਚ ਮੌਜੂਦ ਹੈਗੇ ਆ। ਇਸ ਸ਼ੰਕਰ ਬਸਤੀ ਦੇ ਦੋ ਨੌਜਵਾਨ ਸੜਕ ਹਾਦਸੇ ਦੇ ਵਿੱਚ ਚਲੇ ਜਾਂਦੇ ਆ, ਚਾਂਦ ਤੇ ਲਖਨ। ਲਖਨ ਸਭ ਤੋਂ ਛੋਟੀ ਉਮਰ ਦਾ ਨੌਜਵਾਨ ਸੀ ਜਿਹੜਾ ਇਸ ਹਾਦਸੇ ਦੇ ਵਿੱਚ ਗਿਆ ਹੈਗਾ। ਲਖਨ ਦਾ ਪਰਿਵਾਰ ਵੀ ਖੜਾ ਤੇ ਚਾਂਦ ਦਾ ਪਰਿਵਾਰ ਵੀ ਖੜਾ ਹੈ। ਤੇ ਸਮਾਜ ਸੇਵੀਆਂ ਨੂੰ ਜਿਹੜੀ ਅਪੀਲ ਅਸੀਂ ਲਗਾਤਾਰ ਕਰ ਰਹੇ ਹੈਗੇ ਸੀ, ਉਹ ਅਪੀਲ ਜਿਹੜੀ ਸਾਡੀ ਹੈ, ਉਹ ਸਾਡੀ ਬੇਨਤੀ ਜਿਹੜੀ ਹੱਥ ਬੰਨ੍ਹ ਬੰਨ੍ਹ ਕੇ ਤੁਹਾਨੂੰ ਬੇਨਤੀਆਂ ਕੀਤੀਆਂ, ਉਹ ਬੇਨਤੀ ਪ੍ਰਵਾਨ ਹੁੰਦੀ ਦਿਖਾਈ ਦੇ ਰਹੀ ਹੈ। ਕਿਉਂ? ਕਿਉਂਕਿ ਹੁਣ ਸਮਾਜ ਸੇਵੀ ਅੱਗੇ ਵੱਧ ਕੇ ਆ ਰਹੇ ਹੈਗੇ ਆ। ਅੱਜ ਪਰਿਵਾਰ ਦੀ ਮਦਦ ਦੇ ਲਈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਗ੍ਰਾਮ ਪੰਚਾਇਤ ਲਮੋਚੜ ਕਲਾਂ ਪਹੁੰਚੀ ਹੈ। ਗ੍ਰਾਮ ਪੰਚਾਇਤ ਦੇ ਨਾਲ ਪੂਰੇ ਪਿੰਡ ਨੇ ਜਿਹੜਾ ਸਹਿਯੋਗ ਕੀਤਾ, ਪੂਰੇ ਪਿੰਡ ਦੇ ਵਿੱਚੋਂ ਸਮੱਗਰੀ ਇਕੱਠੀ ਕੀਤੀ ਗਈ, ਪੂਰੇ ਪਿੰਡ ਦੇ ਵਿੱਚੋਂ ਲਮੋਚੜ ਕਲਾਂ ਦੇ ਵਿੱਚੋਂ ਰਾਸ਼ੀ ਇਕੱਠੀ ਕੀਤੀ ਗਈ, ਉਹ ਪੈਸੇ ਇਕੱਠੇ ਕੀਤੇ ਗਏ, ਉਹ ਸਮੱਗਰੀ ਇਕੱਠੀ ਕੀਤੀ ਗਈ, ਹਰ ਪਰਿਵਾਰ ਤੱਕ ਪਹੁੰਚਾਈ ਜਾ ਰਹੀ ਹੈ। ਨਾਲ ਹੀ ਸਾਡੀ ਟੀਮ ਅੱਜ ਇਸ ਪਰਿਵਾਰ ਦੇ ਨਾਲ ਵੀ ਚੱਲ ਰਹੀ ਹੈਗੀ ਹੈ, ਜਿਹੜੇ ਲੋਕ ਸਗ- ਸਮੱਗਰੀ ਲੈ ਕੇ ਆਏ ਆ। ਸਰਪੰਚ ਸਾਹਿਬ ਖੜੇ ਨੇ, ਪੂਰੀ ਪੰਚਾਇਤ ਪਿੰਡ ਦੀ ਖੜੀ ਹੈਗੀ ਆ। ਇਹ ਲਖਨ ਦੇ ਪਿਤਾ ਖੜੇ ਆ ਤੇ ਚਾਂਦ ਦੀ ਸਿਸਟਰ ਵੀ ਖੜੀ ਆ ਸੋਨੀਆ। ਅ, ਪਰਿਵਾਰ ਦੇ ਹਾਲਾਤ ਜਿਹੜੇ ਆ ਦੋਨਾਂ ਪਰਿਵਾਰਾਂ ਦੇ ਬੜੇ ਗਰੀਬ ਪਰਿਵਾਰ ਨੇ। ਅ, ਅਪੀਲ ਜਿਹੜੀ ਅਸੀਂ ਲਗਾਤਾਰ ਕਰਦੇ ਰਹੇ ਹੈਗੇ ਆ, ਦੇਖ ਸਕਦੇ ਹੋ ਰਾਸ਼ਨ ਸਮੱਗਰੀ ਵੀ ਹੈ, ਨਗਦ ਰਾਸ਼ੀ ਵੀ ਲੈ ਕੇ ਆਏ ਹੈਗੇ ਆ। ਮੈਂ ਕਹਿੰਦਾ ਵੀ ਦੋਨਾਂ ਪਰਿਵਾਰਾਂ ਨੂੰ ਜਿਹੜੀ ਰਾਸ਼ੀ ਹੈ ਉਹ ਦੇ ਦਿੱਤੀ ਜਾਵੇ। ਨਗਦ ਰਾਸ਼ੀ ਲਖਨ ਦੇ ਪਰਿਵਾਰ ਨੂੰ ਦਿੱਤੀ ਜਾ ਰਹੀ ਹੈ। ਇੱਥੇ ਚਾਂਦ ਦੀ ਸਿਸਟਰ ਖੜੀ ਹੈ ਤੇ ਚਾਂਦ ਇੱਕ ਝੁੱਗੀ ਦੇ ਵਿੱਚ ਰਹਿੰਦਾ ਸੀ ਤੇ ਉਸ ਝੁੱਗੀ ਦੇ ਵਿੱਚ ਚਾਂਦ ਕਰਕੇ ਹੀ ਅੱਗ ਬਲਦੀ ਸੀ। ਉਹ ਚੁੱਲ੍ਹਾ ਵੀ ਜਿਹੜਾ ਹੈ ਹੁਣ ਬਿਨਾਂ ਅੱਗ ਤੋਂ ਸੁੰਨਾ ਪਿਆ।
ਬੜੀ ਮਿਹਰਬਾਨੀ ਹੈਗੀ ਸਾਰੇ ਬੰਦਿਆਂ ਦੀ, ਸਾਰੇ ਪਰਿਵਾਰਾਂ ਦੀ ਬਹੁਤ ਬਹੁਤ ਧੰਨਵਾਦ ਉਹਨਾਂ ਨੂੰ ਸਾਰਿਆਂ ਨੂੰ
ਹਾਲਾਤ ਜਿਹੜੇ ਨੇ।
ਜਿੰਨੀ ਕਿਸੇ ਸੇਵਾ ਹੋ ਰਹੀ ਹੈ ਆਦੇ।
ਜਿਨ੍ਹਾਂ ਨੇ ਸੇਵਾ ਕੀਤੀ।
ਬਾਪੂ ਕੀ ਕਹਿਣਾ ਚਾਹੁੰਦਾ? ਲੋਕ ਆਉਣ ਲੱਗ ਗਏ ਪਰ ਮੁੰਡਾ ਨਹੀਂ ਆਉਣਾ ਤੇਰਾ ਜਿਹੜਾ ਚਲਾ ਗਿਆ।
ਹਾਂ, ਨਹੀਂ ਆਉਂਦਾ, ਨਹੀਂ ਆਉਂਦਾ। ਧੰਨਵਾਦ ਹੈ ਜੀ ਸਾਰੇ ਭਾਈਆਂ ਨੂੰ, ਬਹੁਤ ਸਾਥ ਦਿੱਤਾ ਹੈ ਬਾਹਰਲਿਆਂ ਬੰਦਿਆਂ ਨੇ ਵੀ, ਇੱਥੇ ਦੇ ਬੰਦਿਆਂ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਸਾਨੂੰ, ਬਹੁਤ ਜ਼ਿਆਦਾ।
ਹੂੰ ਹੂੰ ਇਹ ਲਮੋਚੜ ਕਲਾਂ ਪਿੰਡ ਤੋਂ ਆਏ ਹੈਗੇ ਆ, ਪੂਰਾ ਪਿੰਡ ਨੇ, ਹਾਂ ਸਰਪੰਚ ਸਾਹਿਬ, ਪੂਰੇ ਪਿੰਡ ਨੇ ਪੈਸੇ ਇਕੱਠੇ ਕੀਤੇ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਹਾਂਜੀ, ਧੰਨਵਾਦ ਇਹਨਾਂ ਨੂੰ।
ਹੂੰ
ਬੰਦਾ ਮੁੰਡਾ ਤੇ ਮੇਰਾ ਆਉਣਾ ਨਹੀਂ, ਚਲੋ ਇਹ ਹੈ ਕਿ ਸਾਰਾ ਹੀ ਹੈਗਾ ਸਾਨੂੰ ਅਗਵਾਸ ਦਾ, ਸਰਪੰਚਾਂ ਦਾ, ਸਾਰਾ ਪੂਰੀ ਵਰਲਡ ਦਾ, ਪੂਰੀ ਆਪਣੇ ਇੰਡੀਆ ਦਾ ਸਾਨੂੰ ਸਾਰਾ ਬਹੁਤ ਹੈਗਾ।
ਹੂੰ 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 ਹੂੰ
ਅੱਗੇ ਦਿੱਤਾ ਵੀ ਹੈਗਾ, ਹੁਣ ਵੀ ਦਿੰਦੇ ਪਏ ਨੇ।
ਹੂੰ ਆਵਲਾ ਸਾਹਿਬ ਵੀ ਦੇ ਕੇ ਗਏ ਉਧਰ।
ਬਹੁਤ ਧੰਨਵਾਦ ਉਹਨਾਂ ਦਾ। ਆਵਲਾ ਸਾਹਿਬ ਵੀ ਦੇ ਕੇ ਗਏ ਨੇ ਸਾਨੂੰ, ਲੱਖ ਰੁਪਏ ਦਾ ਚੈੱਕ ਕੱਟ ਕੇ ਗਏ ਨੇ, ਉਹਨੂੰ ਵੀ ਧੰਨਵਾਦ, ਬਹੁਤ ਜ਼ਿਆਦਾ ਧੰਨਵਾਦ ਉਹਨੂੰ।
ਹੂੰ ਹੂੰ ਬਿਲਕੁਲ ਜੀ, ਪਰਿਵਾਰ ਹੁਣ ਧੰਨਵਾਦ ਹੀ ਕਰ ਸਕਦਾ ਹੈ। ਕਹਿੰਦੇ ਮੁੰਡਾ ਤਾਂ ਵਾਪਸ ਆਉਣਾ ਨਹੀਂ, ਇਸ ਦਾ ਭਰਾ ਵਾਪਸ ਨਹੀਂ ਆਉਣਾ ਤੇ ਬਾਪੂ ਦਾ ਬੇਟਾ ਵਾਪਸ ਨਹੀਂ ਆਉਣਾ। ਚਾਂਦ ਨੇ ਇਸ ਘਰ ਵਿੱਚ ਵਾਪਸ ਨਹੀਂ ਆਉਣਾ ਤੇ ਲਖਨ ਨੇ ਉਹ ਸਾਹਮਣੇ ਘਰ, ਪਿੱਛੇ ਘਰ ਹੈ ਲਖਨ ਦਾ, ਉਸ ਘਰ 'ਚ ਉਹਨੂੰ ਵਾਪਸ ਨਹੀਂ ਆਉਣਾ। ਸਿਰਫ ਇਹਨਾਂ ਦੀ ਯਾਦਾਂ ਰਹਿ ਜਾਣੀਆਂ ਤੇ ਯਾਦਾਂ ਨੂੰ ਯਾਦ ਕਰਦਿਆਂ ਇਹਨਾਂ ਲੋਕਾਂ ਦੇ ਅੱਖ ਅੱਖਾਂ ਜਿਹੜੀਆਂ ਨੇ ਨਮ ਹੋ ਜਾਂਦੀਆਂ। ਸਰਪੰਚ ਸਾਹਿਬ ਵਾਰੀ ਵੀ ਅੱਗੇ ਪਿਛਲੇ ਘਰਾਂ 'ਚ ਵੀ ਜਾ ਕੇ ਆਏ, ਅੱਖਾਂ ਹਰ ਜਦੋਂ ਵੀ ਵੀਡੀਓ ਕਰਦੇ ਹਾਂ ਜਿਸ ਪਰਿਵਾਰ ਦੇ ਵਿੱਚ ਜਾ ਕੇ ਮਾਹੌਲ ਦੇਖਣ ਸ਼ਬਦ ਨਹੀਂ ਰਹਿ ਜਾਂਦੇ ਬੋਲਣ ਦੇ ਲਈ। ਇਸੇ ਵਾਸਤੇ ਕਹਿੰਦੇ ਹੈਗੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।